ਗੁਰਦਾਸਪੁਰ ਦੇ ਦੀਨਾ ਨਗਰ ਅਧੀਨ ਮਕੌੜਾ ਪੱਤਣ 'ਚ ਦਰਿਆ ਓਜ ਵਿੱਚ ਕਿਸੇ ਫੈਕਟਰੀ ਵੱਲੋਂ ਸੁੱਟੇ ਗਏ ਕੈਮੀਕਲ ਕਾਰਨ ਹਜ਼ਾਰਾਂ ਬੇਜ਼ੁਬਾਨ ਮੱਛੀਆਂ ਮੌਤ ਦੇ ਘਾਟ ਉਤਰ ਗਈਆਂ। ਇਸ ਘਟਨਾ ਕਾਰਨ ਇਲਾਕੇ ਵਿੱਚ ਤੀਬਰ ਬਦਬੂ ਫੈਲ ਗਈ ਹੈ, ਜਿਸ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਲਾਕੇ ਦੇ ਲੋਕਾਂ ਦੇ ਅਨੁਸਾਰ ਮਕੌੜਾ ਪੱਤਣ ਉਹ ਜਗ੍ਹਾ ਹੈ ਜਿੱਥੇ ਉਝ ਅਤੇ ਰਾਵੀ ਦਰਿਆ ਮਿਲਦੇ ਹਨ। ਇਸ ਮਿਲਣ ਵਾਲੇ ਸਥਾਨ 'ਚ ਮੱਛੀਆਂ ਦੇ ਮਰਨ ਨਾਲ ਦਰਿਆ ਦੇ ਪਾਣੀ ਅਤੇ ਆਲੇ-ਦੁਆਲੇ ਵਾਤਾਵਰਣ ਤੇ ਵੀ ਗੰਭੀਰ ਪ੍ਰਭਾਵ ਪਿਆ ਹੈ। ਲੋਕਾਂ ਨੇ ਅਧਿਕਾਰੀਆਂ ਨੂੰ ਅਪੀਲ ਕੀਤੀ ਹੈ ਕਿ ਜੋ ਫੈਕਟਰੀ ਇਹ ਕੈਮੀਕਲ ਦਰਿਆ ਵਿੱਚ ਸੁੱਟ ਰਹੀ ਹੈ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਨਾਲ ਨਾ ਸਿਰਫ ਮੱਛੀਆਂ ਦੀ ਜਾਨ ਬਚਾਈ ਜਾ ਸਕਦੀ ਹੈ, ਬਲਕਿ ਆਲੇ-ਦੁਆਲੇ ਦੇ ਲੋਕਾਂ ਅਤੇ ਵਾਤਾਵਰਣ ਦੀ ਸੁਰੱਖਿਆ ਵੀ ਯਕੀਨੀ ਬਣਾਈ ਜਾ ਸਕਦੀ ਹੈ। ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਨੂੰ ਵੀ ਲੋਕਾਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਅਜਿਹੇ ਘਿਨਾਉਣਾ ਕੰਮ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਦਮ ਚੁੱਕੇ ਜਾਣ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਮੈਂ ਪਿੰਡ ਤੂਰ ਦਾ ਸਾਬਕਾ ਸਰਪੰਚ ਹਾਂ। ਰਾਵੀ ਦਰਿਆ 'ਚ 2-3 ਦਿਨ ਤੋਂ ਬਹੁਤ ਜ਼ਿਆਦਾ ਮੱਛੀ ਮਰਨ ਡਈ ਹੈ ਜੀ। ਪਤਾ ਨਹੀਂ ਇਹ ਕੀ ਹੋ ਗਿਆ ਜੀ, ਜਾਂ ਕਿਸੇ ਨੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਫੈਕਟਰੀ ਦਾ ਪਾਣੀ ਪਿਆ ਵਿੱਚ ਗੰਦਾ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੱਪ ਜੋ ਜੀਵ ਜੰਤੂ ਸਾਰਾ ਮਰ ਗਿਆ ਜੀ, ਮੱਛੀ ਵੀ ਮਰ ਗਈ ਹੈ ਜੀ। ਤੇ ਇਨਸਾਨਾਂ ਵਿੱਚ ਵੀ ਇਹ ਬਿਮਾਰੀ ਫੈਲਣ ਦਾ ਖਤਰਾ, ਕਿਉਂਕਿ ਮੱਛੀ ਜਦੋਂ ਤਾਜ਼ੀ ਮਰਦੀ ਸੀ ਕੱਲ੍ਹ ਪਰਸੋਂ, ਦੇ ਲੋਕੀ ਫੜ ਫੜ ਕੇ ਘਰਾਂ ਨੂੰ ਲੈ ਗਏ, ਲੋਕਾਂ ਨੇ ਖਾਧੀ, ਲੋਕਾਂ ਨੇ ਵੇਚੀ, ਬਹੁਤ ਜ਼ਿਆਦਾ ਬਿਮਾਰੀ ਫੈਲਣ ਦਾ ਵੀ ਖਤਰਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ, ਤਹਿ ਤੱਕ ਜਾਣਾ ਚਾਹੀਦਾ ਜੀ ਜ਼ਰੂਰ। ਅੱਗੇ ਤੋਂ ਇਹ ਇੱਦਾਂ ਨਾ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਮੱਛੀਆਂ ਦਾ, ਸ਼ਿਕਾਰੀਆਂ ਦਾ ਜੀ।
ਸ਼ਿਕਾਰੀਆਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ?
ਸ਼ਿਕਾਰੀਆਂ ਨੇ ਪਰਚੀ ਕਟਾਈ ਦੀ ਠੇਕੇਦਾਰਾਂ ਕੋਲ 30-30, 35-35 ਹਜ਼ਾਰ ਦੀ। ਉਹਨਾਂ ਦੇ ਪੈਸੇ ਦੇ ਵਿਚਾਰਿਆਂ ਦੇ ਮਾਫ ਨਹੀਂ ਹੋਣੇ। ਉਹ ਰੋਟੀ ਰੋਜੀ ਵੀ ਇੱਥੋਂ ਕਮਾਉਂਦੇ ਸੀ ਤੇ ਇੱਥੋਂ ਖਾਂਦੇ ਸੀ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਖਰਚਾ ਇੱਥੋਂ ਹੀ ਚੱਲਦਾ ਸੀ ਤੇ ਬਹੁਤ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ ਹੈ ਜੀ।
ਤੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਾ?
ਕੋਈ ਅਧਿਕਾਰੀ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤੇ ਤਹਿ ਤੱਕ ਜ਼ਰੂਰ ਜਾਣਾ ਚਾਹੀਦਾ ਜੀ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.